ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਨਵਦੀਪ ਸ਼ਰਮਾ। ਨਜ਼ਰ ਪਾਉਂਦੇ ਹਾਂ ਦੇਸ਼ ਅਤੇ ਦੁਨੀਆ ਦੀਆਂ 25 ਵੱਡੀਆਂ ਖਬਰਾਂ ਤੇ। ਸੰਸਦ ਦੇ ਮੌਨਸੂਨ ਸੈਸ਼ਨ ਦਾ 7ਵਾਂ ਦਿਨ, ਕੇਂਦਰ ਸਰਕਾਰ ਪੇਸ਼ ਕਰ ਸਕਦੀ ਹੈ 6 ਨਵੇਂ ਬਿੱਲ। ਵਿੱਤ ਮੰਤਰੀ ਨਿਰਮਲਾ ਸੀਤਾਰਮਣ ਜੰਮੂ ਕਸ਼ਮੀਰ ਦਾ ਬਜਟ ਕਰਨਗੇ ਪੇਸ਼। ਸੰਸਦ 'ਚ ਰਾਹੁਲ ਗਾਂਧੀ ਦਾ ਸਰਕਾਰ ਤੇ ਵੱਡਾ ਹਮਲਾ, ਕਿਹਾ ਕੇਂਦਰ ਨੇ ਬਜਟ 'ਚ ਆਮ ਵਰਗ ਦੀ ਪਿੱਠ ਦੇ ਉੱਤੇ ਮਾਰਿਆ ਛੁਰਾ। ਮਨੀਸ਼ ਸਿਸੋਦੀਆ ਦੀ ਜ਼ਮਾਨਤ ਦੀ ਸੁਣਵਾਈ 5 ਅਗਸਤ ਤੱਕ ਮੁਲਤਵੀ, ਈਡੀ ਨੇ ਜਵਾਬ ਦਾਖਲ ਕਰਨ ਲਈ ਸੁਪਰੀਮ ਕੋਰਟ ਤੋਂ ਮੰਗਿਆ ਸਮਾਂ। ਮੱਧ ਪ੍ਰਦੇਸ਼ 'ਚ CM Mohan Yadav ਦੀ ਅਗਵਾਈ 'ਚ ਹੋਵੇਗੀ ਕੈਬਨਿਟ ਦੀ ਮੀਟਿੰਗ, ਲਏ ਜਾ ਸਕਦੇ ਹਨ ਕਈ ਵੱਡੇ ਫੈਸਲੇ। 75 ਸਾਲਾਂ ਦੇ ਇਤਿਹਾਸ 'ਚ ਪਹਿਲੀ ਵਾਰ ਸੁਪਰੀਮ ਕੋਰਟ 'ਚ ਸ਼ੁਰੂ ਹੋਈ ਲੋਕ ਅਦਾਲਤ, ਚੀਫ ਜਸਟਿਸ ਨੇ ਵੀ ਕੀਤੀ ਸੁਣਵਾਈ। ਬਾਬਾ ਰਾਮਦੇਵ ਨੂੰ ਲੱਗਾ ਵੱਡਾ ਝਟਕਾ, ਦਿੱਲੀ ਹਾਈ ਕੋਰਟ ਨੇ ਕਿਹਾ ਕੋਰੋਨਿਲ ਤੇ ਦਾਅਵਾ ਵਾਪਸ ਲਵੇ ਪਤੰਜਲੀ। ਮਨੀ ਲਾਂਡਰਿੰਗ ਕੇਸ ਮਾਮਲੇ 'ਚ NCP ਦੇ ਨੇਤਾ ਨਵਾਬ ਮਲਿਕ ਨੂੰ ਮਿਲੀ ਰਾਹਤ, ਮੈਡੀਕਲ ਆਧਾਰ ਤੇ ਸੁਪਰੀਮ ਕੋਰਟ ਨੇ ਦਿੱਤੀ ਜ਼ਮਾਨਤ। ਦਿੱਲੀ ਕੋਚਿੰਗ ਸੈਂਟਰ 'ਚ ਵਿਦਿਆਰਥੀਆਂ ਦੀ ਮੌਤ ਮਾਮਲੇ 'ਚ ਬੋਲੇ ਉਪ ਰਾਸ਼ਟਰਪਤੀ ਜਗਦੀਪ ਧਨਖੜ, ਗੈਸ ਚੈਂਬਰ ਤੋਂ ਘੱਟ ਨਹੀਂ ਹਨ coaching centre. Delhi coaching centre ਮਾਮਲੇ 'ਚ ਕਾਰਵਾਈ, ਇੱਕ ਇੰਜੀਨੀਅਰ ਕੀਤਾ ਗਿਆ ਬਰਖਾਸਤ, ਇੱਕ ਨੂੰ ਕੀਤਾ ਮੁਅੱਤਲ, ਹੁਣ ਤੱਕ ਮਾਮਲੇ ਦੇ ਵਿੱਚ 7 ਦੀ ਹੋਈ ਗ੍ਰਿਫਤਾਰੀ। ਰਾਜਸਥਾਨ ਦੇ ਨਾਗੌਰ 'ਚ ਛੱਪੜ 'ਚ ਡੁੱਬਣ ਨਾਲ 4 ਬੱਚਿਆਂ ਦੀ ਹੋਈ ਮੌਤ, ਕੇਰਾਪ ਪਿੰਡ ਦੀ ਦੱਸੀ ਜਾ ਰਹੀ ਘਟਨਾ। ਝਾਰਖੰਡ 'ਚ ਪਟਰੀ ਤੋਂ ਉਤਰੀ ਮਾਲਗੱਡੀ ਨਾਲ ਟਕਰਾਈ ਹਾਵੜਾ ਮੁੰਬਈ ਮੇਲ, 18 ਡੱਬੇ ਉਤਰੇ ਪਟਰੀ ਤੋਂ, 3 ਦੀ ਮੌਤ, 20 ਹੋਏ ਜ਼ਖਮੀ। ਕੇਰਲ ਦੇ ਵਾਇਨਾਡ ਦੇ ਵਿੱਚ ਲੈਂਡ ਸਲਾਈਡਿੰਗ ਨਾਲ 24 ਲੋਕਾਂ ਦੀ ਹੋਈ ਮੌਤ, ਕਈ ਫਸੇ, ਏਅਰ ਫੋਰਸ ਨੇ ਸ਼ੁਰੂ ਕੀਤਾ ਬਚਾਅ ਅਭਿਆਨ। ਮੱਧ ਪ੍ਰਦੇਸ਼, ਗੁਜਰਾਤ ਸਮੇਤ 24 ਸੂਬਿਆਂ 'ਚ ਭਾਰੀ ਮੀਂਹ ਦੀ ਸੰਭਾਵਨਾ, ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ। ਕਰਨਾਟਕ ਹਾਈ ਕੋਰਟ ਨੇ ਕੇਂਦਰ ਨੂੰ ਕਿਹਾ ਬਲਾਤਕਾਰ ਪੀੜਤਾਂ ਦਾ ਇਲਾਜ ਸਿਰਫ ਮਹਿਲਾ ਡਾਕਟਰ ਹੀ ਕਰਨ। ਪੈਰਿਸ ਓਲੰਪਿਕ ਵਿੱਚ ਮਨੂ ਭਾਕਰ ਤੇ ਸਰਬਜੋਤ ਕਾਂਸੀ ਤਗਮੇ ਲਈ ਖੇਡਣਗੇ ਮੈਚ, ਆਇਰਲੈਂਡ ਨਾਲ ਭਿੜੇਗੀ ਭਾਰਤੀ ਹਾਕੀ ਟੀਮ। ਮੱਧ ਪ੍ਰਦੇਸ਼ ਦੇ ਸਿੰਗਰੋਲੀ 'ਚ ਜਨਮ ਦਿਨ ਵਾਲੇ ਦਿਨ ਹੀ 2.5 ਸਾਲਾ ਬੱਚੀ ਦੀ ਬੋਰਵੈਲ 'ਚੋਂ ਮਿਲੀ ਲਾਸ਼, ਖੇਡਦਿਆਂ ਹੋਇਆਂ 100 ਫੁੱਟ ਡੂੰਘੇ ਬੋਰਵੈਲ 'ਚ ਡਿੱਗੀ ਸੀ ਬੱਚੀ। ਸਾਲ 'ਚ 10 ਦਿਨ ਬਿਨਾਂ ਬੈਗ ਸਕੂਲ ਜਾਣਗੇ ਬੱਚੇ, ਬੈਗਲੈਸ ਡੇ ਲਈ ਕੇਂਦਰੀ ਸਿੱਖਿਆ ਮੰਤਰਾਲਾ ਨੇ ਜਾਰੀ ਕੀਤੇ ਨਿਰਦੇਸ਼। ਰੱਖਿਆ ਖਰੀਦ ਪ੍ਰੀਸ਼ਦ ਦੀ ਬੈਠਕ ਵਿੱਚ ਵੱਡਾ ਫੈਸਲਾ, ਬਖਤਰਬੰਦ ਲੜਾਕੂ ਵਾਹਨਾਂ ਅਤੇ ਇੰਟਰਸੈਪਟਰ ਕਿਸ਼ਤੀਆਂ ਦੀ ਖਰੀਦ ਨੂੰ ਦਿੱਤੀ ਮਨਜ਼ੂਰੀ। ਜੰਮੂ ਕਸ਼ਮੀਰ ਦੇ ਸੋਪੋਰ ਦੀ ਦੁਕਾਨ 'ਚ ਧਮਾਕਾ, 4 ਲੋਕਾਂ ਦੀ ਦਰਦਨਾਕ ਮੌਤ। ਬਿਹਾਰ ਦੇ ਵੈਸ਼ਾਲੀ 'ਚ ਸੜਕ ਹਾਦਸਾ, ਟਰੱਕ ਨਾਲ ਟਕਰਾਇਆ ਆਟੋ ਰਿਕਸ਼ਾ, 5 ਲੋਕਾਂ ਦੀ ਹੋਈ ਮੌਤ। ਭੈਣ ਦੀ ਮਾਰਕਟਾਈ ਤੋਂ ਤੰਗ 3 ਭਰਾਵਾਂ ਨੇ ਜੀਜੇ ਦੀ ਲਈ ਜਾਨ, ਛੱਤੀਸਗੜ੍ਹ ਦੇ ਜਸ਼ਪੁਰ ਨਗਰ ਦਾ ਦੱਸਿਆ ਜਾ ਰਿਹਾ ਮਾਮਲਾ। ਮੱਧ ਪ੍ਰਦੇਸ਼ ਦੇ ਮੋਰੇਨਾ 'ਚ ਹਥਿਆਰਬੰਦ ਬਦਮਾਸ਼ਾਂ ਨੇ ਤੇਲ ਕਾਰੋਬਾਰੀ ਦੇ ਘਰ ਦਾਖਲ ਹੋ ਕੇ ਦਿੱਤਾ ਵਾਰਦਾਤ ਨੂੰ ਅੰਜਾਮ, 10 ਲੱਖ ਦੇ ਗਹਿਣੇ ਚੋਰੀ ਕਰ ਹੋਏ ਫਰਾਰ।
ਛੱਤੀਸਗੜ੍ਹ ਦੇ ਜਗਦਲਪੁਰ 'ਚ ਪਤੀ ਨੇ ਕੀਤਾ ਪਤਨੀ ਦਾ ਕਤਲ, ਖਾਣਾ ਬਣਾਉਣ ਤੋਂ ਕੀਤਾ ਸੀ ਇਨਕਾਰ। ਨੋਇਡਾ ਵਿੱਚ ਇੱਕ ਮਹਿਲਾ ਡਾਕਟਰ ਸਾਈਬਰ ਠੱਗਾਂ ਦਾ ਬਣੀ ਸ਼ਿਕਾਰ, ਸਾਈਬਰ ਠੱਗਾਂ ਨੇ 2 ਦਿਨਾਂ ਤੱਕ ਡਿਜੀਟਲ ਅਰੈਸਟ ਰੱਖ 60 ਲੱਖ ਰੁਪਏ ਠੱਗੇ। ਭਾਰਤ ਸ਼੍ਰੀਲੰਕਾ ਸੀਰੀਜ਼ ਦਾ ਅੱਜ ਆਖਰੀ ਮੈਚ, 2-1 ਨਾਲ ਪਹਿਲਾਂ ਹੀ ਸੀਰੀਜ਼ ਤੇ ਕਬਜ਼ਾ ਕਰ ਚੁੱਕੀ ਹੈ ਭਾਰਤੀ ਟੀਮ। ਦੇਸ਼ ਅਤੇ ਦੁਨੀਆ ਦੀਆਂ ਖਬਰਾਂ ਦੇਖਣ ਲਈ ਜੁੜੇ ਰਹੋ Jagbani ਟੀਵੀ ਨਾਲ।